ਸ਼ਲੋਕ ਮਹੱਲਾ ਤੀਜਾ। ਅੰਤਰ ਗਿਆਨ ਨਾ ਆਇਓ ਜਿਤ ਕਿਛ ਸੋਝੀ ਪਾਏ, ਵਿਣ ਡਿਠਾ ਕਿਆ ਸਾਲਾਹੀਐ ਅੰਧਾ ਅੰਧ ਕਮਾਏ।
ਹਾਂ, ਅੰਦਰ ਜੇ ਚਾਨਣੇ ਨਹੀਂ ਹੋਇਆ, ਗਿਆਨ ਆਇਆ ਹੀ ਨਹੀਂ, ਗਿਆਨ ਪੈਦਾ ਹੀ ਨਹੀਂ ਹੋਇਆ ਅੰਦਰ, ਗਿਆਨ ਨੇ ਪ੍ਰਵੇਸ਼ ਨਹੀਂ ਕੀਤਾ ਅੰਦਰ, ਰੋਸ਼ਨੀ ਹੋਈ ਹੋਈ ਨਹੀਂ ਅੰਦਰ, ਫਿਰ ਉਹ ਸੋਝੀ ਕਾਹਦੀ ਆ, ਉਹਨੂੰ ਹੋਣੀ ਹੈ, ਕਿੱਥੋਂ ਹੋਣੀ ਹੈ? ਅੰਤਰ ਗਿਆਨ ਨਾ ਆਇਓ
ਜਿਤ ਕਿਛ ਸੋਝੀ ਪਾਏ।
ਸੋਝੀ ਚਾਨਣ ਦੀ ਹੋਈ, ਤੂੰ ਸੋਝੀ ਕਿਹਾ ਹੋਇਆ, ਜਿਹਦੇ ਅੰਦਰ ਗਿਆਨ ਦਾ ਚਾਨਣ ਹੋ ਗਿਆ ਉਹੀ ਸੋਝੀ ਹੈ।
ਚਾਹੇ ਮਾਇਆ ਦਾ ਗਿਆਨ ਬਥੇਰਾ ਹੋਵੇ, ਉਸ ਦੀ ਗੱਲ ਨਹੀਂ ਹੈ ਜੀ, ਸਿਰਫ ਪਰਮਾਰਥ ਦੀ ਗੱਲ ਹੋ ਰਹੀ ਹੈ।
ਮਾਇਆ ਦਾ ਵੀ ਮਾਇਆ ਜੇ ਰਹਿ ਜਾਊਗਾ, ਮਾਇਆ ਤੋਂ ਪਰੇ ਜਾਣਾ ਤਾਂ ਸੋਝੀ ਚਾਹੀਦੀ ਹੈ ਜੋਤ ਦੀ।
ਇੱਥੇ ਫਿਰ ਗਿਆਨ ਨੂੰ ਔਂਕੜ ਲਾਇਆ, ਫਿਰ ਇਹ ਖਾਸ ਗਿਆਨ ਦੀ ਗੱਲ ਹੈ ਜੀ, ਅੰਤਰ ਗਿਆਨ ਨਾ ਆਇਓ।
ਹਾਂਜੀ ਹਾਂਜੀ ਹਾਂ, ਇਹ ਗਿਆਨ ਫਿਰ ਨਿਰਾਕਾਰੀ ਗਿਆਨ ਹੈ ਨਾ।
ਠੀਕ ਹੈ ਜੀ। ਵਿਣ ਡਿਠਾ ਕਿਆ ਸਾਲਾਹੀਐ ਅੰਧਾ ਅੰਧ ਕਮਾਏ।
ਜਿਹੜੀ ਚੀਜ਼ ਨੂੰ ਦੇਖਿਆ ਹੀ ਨਹੀਂ ਆਪਾਂ ਨੇ, ਜਿਹਦੇ ਬਾਰੇ ਜਾਣਦੇ ਹੀ ਕੁਛ ਨਹੀਂ, ਉਹਦੀ ਸਿਫਤ ਕਰੀ ਜਾਈਏ ਤਾਂ ਫਿਰ ਹਨੇਰੇ 'ਚ ਟੱਕਰਾਂ ਮਾਰਦਾ, ਅੰਧਾ ਅੰਧ ਕਮਾਏ।
ਸੁਣ ਸੁਣ ਵੱਡਾ ਆਖੈ ਸਭ ਕੋਏ ਨਹੀਂ ਕਰਨਾ, ਕੇਵਡ ਵੱਡਾ ਡੀਠਾ ਹੋਏ ਜਾਣਨਾ ਹੈ ਜੀ।
ਜੀ।
Nanak ਸ਼ਬਦ ਪਛਾਣੀਐ ਨਾਮ ਵਸੈ ਮਨ ਆਏ।
Nanak ਕਹਿੰਦਾ ਸ਼ਬਦ ਦੇ ਵਿੱਚੋਂ ਪਛਾਣਨਾ ਆਹ ਜੋ Gurbani ਹੈ ਨਾ, ਇਹਦੇ ਵਿੱਚੋਂ ਜਾਣਨਾ ਪਛਾਣਨਾ, ਇਹਦੇ ਵਿੱਚੋਂ ਪਛਾਣਨਾ, ਸ਼ਬਦ ਪਛਾਣੀਏ ਉਪਦੇਸ਼ ਵਿੱਚੋਂ ਹੀ ਪਛਾਣਿਆ ਜਾਣਾ। ਜਿਨ ਜਾਣਿਆ ਤਿਨੇ ਪਛਾਣਿਆ, ਜੋ ਗੂੰਗੇ ਸਾਕਰ ਮਨ ਮੰਨਿਆ। ਜੇ ਜਾਣਿਆ ਨਹੀਂ ਤਾਂ ਪਛਾਣੂ ਕਿਵੇਂ?
Nanak ਸ਼ਬਦ ਪਛਾਣੀਐ ਨਾਮ ਵਸੈ ਮਨ ਆਏ। ਹੋ ਗਿਆ।
ਨਾਮ ਤਾਂ ਹੀ ਮਨ ਤੇ ਵਸੂਗਾ ਜੇ ਸ਼ਬਦ ਦੇ ਵਿੱਚੋਂ ਕੋਈ ਪਛਾਣਾਂਗੇ, ਬੁੱਝਾਂਗੇ, ਸਮਝਾਂਗੇ। ਹਾਂਜੀ।
ਮਹੱਲਾ ਤੀਜਾ। ਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਸੱਚਾ ਸੌਦਾ ਹੱਟ ਸੱਚ ਰਤਨੀ ਭਰੇ ਭੰਡਾਰ।
ਜੇ ਬਾਣੀ ਇੱਕ ਹੈ, ਜਿਵੇਂ ਦੇਖੋ ਨਾ ਆਪਣੇ ਕਿੰਨੇ ਦੀ ਬਾਣੀ ਹੈ Guru Granth Sahib ਦੇ ਵਿੱਚ,
35 ਭਗਤਾਂ ਦੀ ਬਾਣੀ ਹੈ
ਤੇ ਇੱਕੋ ਹੀ ਗੱਲ ਹੈ ਨਾ ਸਾਰਿਆਂ ਦੀ, ਇੱਕ ਆ ਬਾਣੀ ਤੇ ਗਿਆਨ ਵੀ ਇੱਕ ਹੈ। ਇਹਦਾ ਮਤਲਬ ਹੈ ਜੇ ਬਾਣੀ ਇੱਕ ਹੈ ਤਾਂ ਗਿਆਨ ਵੀ ਇੱਕ ਹੈ।
ਜੀ।
ਇੱਕ ਹੈ ਸ਼ਬਦ ਵਿਚਾਰ, ਜੋ ਸ਼ਬਦ ਵਿਚਾਰ ਚੋਂ ਪੈਦਾ ਹੋਣਾ, ਇੱਕੋ ਹੀ ਚੀਜ਼ ਪੈਦਾ ਹੋਣੀ। ਜਾਂ ਵਿਚਾਰ ਕਰਨਾ ਵੀ Gurbani ਦੀ ਕੋਈ ਗੱਲ ਨਿਕਲਣੀ।
ਉਹ ਕਿਹੜੀ ਗੱਲ ਨਿਕਲੀ ਨਹੀਂ ਹੈ ਜੀ? ਠੀਕ ਹੈ।
ਵਿਚਾਰ ਹੈ, ਸੰਤੋਖ ਪੈਦਾ ਹੁੰਦਾ ਹੈ ਇਹਦੇ ਨਾਲ।
ਮੁੰਦਾਵਣੀ ਚ ਲਿਖਿਆ ਤਾਂ ਹੈ ਨਾ ਜੀ, ਸਤ ਸੰਤੋਖ ਵਿਚਾਰੋ।
ਹਾਂ, ਸਤ ਸੰਤੋਖ ਦੀ ਵਿਚਾਰ ਹੈ ਫਿਰ।
ਠੀਕ ਹੈ ਜੀ। ਸੱਚਾ ਸੌਦਾ ਹੱਟ ਸੱਚ ਰਤਨੀ ਭਰੇ ਭੰਡਾਰ।
ਸੱਚਾ ਸੌਦਾ, ਸੌਦਾ ਸੱਚਾ ਹੈ।
ਇਹਦੇ 'ਚ ਸੱਚਾ ਸੌਦਾ ਹੈ ਸਾਰਾ ਪਾਇਆ ਹੋਇਆ, ਝੂਠ ਨਹੀਂ ਹੈਗਾ ਇਹਦੇ ਵਿੱਚ ਕੁਝ ਵੀ। ਸੱਚ ਰਤਨੀ ਭਰੇ ਬਣਾ ਦੇ ਤਾਂ ਰਤਨ ਗੁਣੇ ਕੌਣ ਪਾਏ ਫਿਰ?
ਹਾਂਜੀ।
ਗੁਰ ਸ਼ਬਦੀ ਰਤਨੀ ਨਹੀਂ ਟੋਟ। ਇਹ ਗਿਆਨ ਦਾ ਸਾਗਰ ਹੈ Gurbani, ਇਹਦੇ 'ਚ ਰਤਨਾਂ ਦਾ ਘਾਟਾ ਹੈ ਕਿਤੇ? ਸਾਰੇ ਗੁਣ ਨੇ ਉਹਦੇ, ਕੱਲਾ ਕੱਲਾ ਗੁਣ ਰਤਨ ਨੇ ਸਾਰੇ।
ਅੱਛਾ, ਪਹਿਲਾਂ ਤਾਂ ਮਤਲਬ ਅੱਗੇ ਪਿੱਛੇ ਲਿਖਿਆ ਹੱਟ ਸੱਚ ਦੀ ਹੈ ਤੇ ਇੱਥੇ ਸੌਦਾ ਵੀ ਸੱਚ ਦਾ ਹੀ ਮਿਲਦਾ ਹੈ ਜੀ।
ਹਾਂਜੀ ਹਾਂਜੀ।
ਗੁਰ ਕਿਰਪਾ ਤੇ ਪਾਇਨ ਜੇ ਦੇਵੈ ਦੇਵਨ ਹਾਰ।
ਜੇ ਦੇਵਨ ਹਾਰ ਦੇਵੇ ਤਾਂ ਗੁਰ ਆ, ਜੇ Gurbani ਕਿਸੇ ਨੂੰ ਪ੍ਰਾਪਤ ਹੋ ਜਵੇ, ਮਿਲ ਜਵੇ ਗਿਆਨ ਦੀ ਕਿਰਪਾ ਨਾਲ, ਆਪਣੇ ਕੋਲ ਗਿਆਨ ਚਾਹੀਦਾ ਸਮਝਣ ਨੂੰ, ਯਾਨੀ ਸਮਝਣ ਵਾਸਤੇ Gurbani ਵੀ ਇੱਕ ਅਵਸਥਾ ਚਾਹੀਦੀ ਹੈ, ਹਰੇਕ ਨੂੰ ਨਹੀਂ ਸਮਝ ਆਉਂਦੀ ਹੈ। ਗੁਰ ਕਿਰਪਾ ਦਾ ਮਤਲਬ ਇਹ ਹੈ ਇੱਥੇ ਕਿ ਪਹਿਲਾਂ ਗਿਆਨ ਨਹੀਂ ਨਾ ਕੋਲ ਹੈ, ਉਹਨੂੰ ਨਹੀਂ ਸਮਝ ਆਉਂਦੀ Gurbani.
ਹਾਂਜੀ।
ਇੱਕ ਖਾਸ ਸਟੇਜ ਤੇ ਪਹਿਲਾਂ ਹੀ ਗਿਆਨ ਹੁੰਦਾ ਕੁਦਰਤ ਵੱਲੋਂ ਹੀ ਉਹਨਾਂ ਕੋਲ। ਕੁਦਰਤ ਕੀ ਪਿਛਲੇ ਜਨਮ ਦੀ ਕਮਾਈ ਹੁੰਦੀ ਹੈ ਔਰ ਕੁਦਰਤ ਕੀ ਹੈ ਇਹਦੇ ਉਹਨਾਂ ਦੀ ਸਮਝ ਆਉਂਦੀ ਹੈ। ਗੁਰ ਕਿਰਪਾ ਦਾ ਮਤਲਬ ਇੱਥੇ ਹੈ, ਉਹਦੇ ਗਿਆਨ ਦੀ ਕਿਰਪਾ ਨਾਲ ਉਹਦੇ ਪੱਲੇ ਪੈਂਦਾ ਕੁਝ, ਵਰਨਾ ਨਹੀਂ ਪੱਲੇ ਪੈਂਦਾ।
ਠੀਕ।
ਗੁਰ ਕਿਰਪਾ ਤੇ ਪਾਈ ਹੈ,
ਜੇ ਦੇਵੈ ਦੇਵਨ ਹਾਰ।
ਜੇ ਦੇਵੇ ਦੇਵਨ ਸਾਰ, ਪਹਿਲਾਂ ਤਾਂ Gurbani ਮਿਲੇ ਸਾਨੂੰ, ਫਿਰ ਸਾਡੇ ਕੋਲ ਗਿਆਨ ਹੋਵੇ ਉਹਨਾਂ ਦਾ, ਫਿਰ ਉਹਨੂੰ ਵਿਚਾਰੀਏ ਤਾਂ ਕਿਤੇ ਸਮਝ ਆਉਂਦੀ।
ਸੱਚਾ ਸੌਦਾ ਲਾਭ ਸਦਾ, ਖੱਟਿਆ ਨਾਮ ਆਧਾਰ।
ਜੇ ਸੌਦੇ 'ਚ ਸਦਾ ਲਾਭ ਹੈ, ਸੱਚਾ ਸੌਦਾ ਵੜ ਜੀ ਇਹ ਤੇ ਸਦਾ ਲਾਭ ਹੈ, ਲਾਭ ਹੈ ਚ ਘਾਟਾ ਨਹੀਂ ਹੁੰਦਾ, ਲਾਭ ਸਦਾ।
ਖੱਟਿਆ ਨਾਮ ਆਧਾਰ।
ਜੋ ਵੀ ਖੱਟੀ ਹੈ ਨਾਮ ਆਧਾਰ ਹੈ, ਨਾਮ ਦੀ ਕਮਾਈ ਹੈ ਇਹਦੇ ਚ, ਸ਼ਬਦ ਵਿਚਾਰ ਕੇ ਕਮਾਈ ਹੈ ਨਾਮ ਦੀ।
ਠੀਕ ਹੈ ਜੀ। ਵਿਖ ਵਿੱਚ ਅੰਮ੍ਰਿਤ ਪ੍ਰਗਟਿਆ, ਕਰਮ ਪਿਆਵਣ ਹਾਰ। Nanak ਸੱਚ ਸਾਲਾਹੀਐ, ਧੰਨ ਸਵਾਰਨ ਹਾਰ।
ਬਿਖ ਵਿੱਚ ਅੰਮ੍ਰਿਤ ਪ੍ਰਗਟਿਆ, ਦੇਖੋ ਬਿਖ ਹੈ ਸਰੀਰ, ਮਾਇਆ ਹੈ, ਇਹਦੇ ਵਿੱਚ ਅੰਮ੍ਰਿਤ ਪ੍ਰਗਟ ਹੋ ਗਿਆ। ਸਰੀਰ ਤਾਂ ਮਾਇਆ ਹੈ, ਬਿਖ ਹੈ, ਵਿੱਚ ਅੰਮ੍ਰਿਤ ਪ੍ਰਗਟ ਹੋ ਗਿਆ।
ਹਾਂਜੀ।
ਇਹਦੇ ਬਿਖ ਵਿੱਚ ਅੰਮ੍ਰਿਤ ਪ੍ਰਗਟਿਆ, ਸਰੀਰ ਬਿਖ ਦਾ ਸੀ, ਮਾਇਆ ਦਾ ਸੀ, ਪੈਦਾ ਹੋਇਆ ਅੰਮ੍ਰਿਤ ਵਿੱਚ ਇਹਦੇ ਪ੍ਰਗਟਿਆ।
ਕਰਮ ਪਿਆਵਣ ਹਾਰ।
ਹਾਂ, ਉਹਦੀ ਕਿਰਪਾ ਹੋਵੇ ਤਾਂ ਪਿਲਾ ਦਿੰਦਾ।
Nanak ਸੱਚ ਸਲਾਹੀਐ, ਧੰਨ ਸਵਾਰਨ ਹਾਰ।
ਹਾਂ, ਸੱਚ ਸਲਾਹੀਐ। Nanak ਕਹਿੰਦਾ ਜੇ ਸੱਚ ਦੀ ਸਿਫਤ ਸਲਾਹ ਕਰੀਏ ਤਾਂ ਆਹ ਲੋਕ ਔਰ ਪਰਲੋਕ ਦੋਨੋਂ ਸਿਮਰ ਜਾਂਦੇ ਨੇ।
ਠੀਕ ਹੈ। ਸਵਾਰਨਹਾਰ ਕੌਣ ਹੈ ਜੀ? ਧੰਨ ਸਵਾਰਨਹਾਰ।
ਸਵਾਰਨਹਾਰ ਤਾਂ ਬੁੱਧੀ ਹੈ, ਵਿਵੇਕ ਬੁੱਧੀ।
ਪਰ ਇੱਥੇ ਔਂਕੜ ਨਾਲ ਲਿਖਿਆ ਹੋਇਆ ਧੰਨ ਸਵਾਰਨਹਾਰ।
ਪੁਲਿੰਗ ਵਰਤ ਲਓ ਚਾਹੇ ਇਸਤਰੀ ਲਿੰਗ ਵਰਤ ਲਓ।
ਚਿੱਤ ਨਹੀਂ ਹੈ ਇਹ ਧੰਨ ਸਵਾਰਨਹਾਰ ਜਿਹਨੇ ਸਵਾਰਿਆ ਮਨ ਨੂੰ।
ਉਹ ਜਿਵੇਂ ਮੇਰਾ ਮਾਤਾ ਲਿਖ ਦਿੱਤਾ ਨਾ, ਇੱਕੋ ਹੀ ਹੈ, ਜਦ ਹੁਣ ਕੁਝ ਲਿਖ ਦੋ।
ਉਹ ਸਵਾਰਨਹਾਰੀ ਨਹੀਂ ਹੈ।
ਵਿਵੇਕ ਬੁੱਧੀ, ਵਿਵੇਕ ਕਹਿ ਲਓ ਚਾਹੇ ਵਿਵੇਕ ਬੁੱਧੀ ਕਹਿ ਲਓ।
ਅੱਛਾ ਜੀ, ਵਿਵੇਕ ਹੈ ਜਿਹੜਾ ਇਹ ਸਵਾਰਨਹਾਰ ਹੈ।
ਹਾਂਜੀ ਹਾਂਜੀ।
ਹਾਂਜੀ। ਪੌੜੀ। ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ।
ਜਿਨ੍ਹਾਂ ਦੇ ਅੰਦਰ ਕੂੜ ਵਰਤਦਾ ਉਹਨਾਂ ਨੂੰ ਕਹਿੰਦਾ ਸੱਚ ਨਹੀਂ ਚੰਗਾ ਲੱਗਦਾ, ਉਹ ਤਾਂ ਜਲ ਜਾਂਦੇ ਨੇ। ਉਹ ਕਹਿੰਦੇ ਨੇ ਵੀ ਇਹ ਸੱਚ ਦੇ ਵਿਰੁੱਧ ਗੱਲ ਕਰਦਾ, ਅਸੀਂ ਤਾਂ ਇੰਨਾ ਚਿਰ ਹੋ ਗਿਆ, ਇੰਨੇ ਹਜ਼ਾਰ ਸਾਲ ਤੇ ਆਹ ਗੱਲ ਕਰਦੇ ਆਏ ਹਾਂ, ਹੁਣ ਇਹ ਕਿਵੇਂ ਕਹਿੰਦੇ ਨੇ ਗੱਲ ਇਹ ਨਹੀਂ ਹੈ ਠੀਕ। ਉਹ ਜਲ ਜਾਂਦੇ ਨੇ। ਹਾਂਜੀ, ਵਿਰੋਧ ਕਰਦੇ ਨੇ ਫਿਰ ਇਸ ਗੱਲ ਦਾ।
ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ।
ਕਹਿੰਦਾ ਭਾਂਬੜ ਮੱਚਦਾ, ਭਾਂਬੜ ਤਾਂ ਮੱਚੂਗਾ ਹੀ, ਤੇ ਕੂੜਾ ਜਲ ਜਾਂਦਾ ਫਿਰ ਭਾਂਬੜ ਦੇ ਵਿੱਚ, ਹੋਰ ਕੀ ਹੈ।
ਕੂੜਿਆਰੀ ਰੱਜੈ ਕੂੜ, ਜਿਉ ਬਿਸ਼ਟਾ ਕਾਗ ਖਾਵਈ, ਜਿਸ ਹਰ ਹੋਏ ਕਿਰਪਾਲ ਸੋ ਨਾਮ ਧਿਆਵਈ।
ਕੂੜਾ ਕਹਿੰਦਾ ਕੂੜ ਨਾਲ ਹੀ ਰੱਜਦਾ, ਜਿਵੇਂ ਬਿਸ਼ਟਾ ਨਾਲ ਕਾਗ ਰੱਜਦਾ ਨਾ, ਬਿਸ਼ਟਾ ਗੰਦਗੀ ਖਾ ਕੇ ਉਹ ਕੂੜਾ ਕਾਗ ਹੁੰਦਾ। ਕਾਗਾ ਕਰਕੇ ਢੰਡੋਲਿਆ, ਤਾਂ ਹੀ ਤਾਂ ਕਾਗ ਕਿਹਾ ਉਹਨੂੰ, ਕਰਨਗੇ ਢੰਡੋਲਦਾ ਸਰੀਰ 'ਚ ਰਹਿੰਦਾ ਹੈ। ਸਰੀਰ ਦੀ ਖੁਰਾਕ ਇਹਦੀ ਖੁਰਾਕ ਹੈ। ਵਿਸ਼ਟਾ ਖਾ ਕੇ ਕਾਗ ਰੱਜਦਾ, ਉਹਦੀ ਖੁਰਾਕ ਉਹ ਹੈ।
ਜਿਸ ਹੋਏ ਕਿਰਪਾਲ ਸੋ ਨਾਮ ਧਿਆਵਈ।
ਜਿਹਦੇ ਤੇ ਕਿਰਪਾ ਕਰੇ ਨਾਮ ਉਹ ਤੇ ਹੁੰਦਾ, ਕਾਹਨੂੰ ਤੇ ਹੁੰਦਾ ਕੋਈ ਨਾਮ ਨੂੰ। ਜੇ ਤੱਕ ਕੋਈ ਉਹਦੀ ਕਿਰਪਾ ਹੀ ਹੁੰਦੀ ਹੈ ਤਾਂ ਹੀ ਉੱਥੋਂ ਹੀ ਆਉਂਦੇ ਨੇ ਬਣੇ ਬਣਾਏ ਪੜ੍ਹੇ ਪੜ੍ਹਾਏ।
ਹਰ ਗੁਰਮੁਖ ਨਾਮ ਅਰਾਧ ਕੂੜ ਪਾਪ ਲਹਿ ਜਾਵਹੀ।
ਹਾਂ, ਜਿਹੜੇ ਆਰਾਧਨਾ ਕਰਦੇ ਨੇ ਨਾਮ ਦੀ, ਉਹਨਾਂ ਦੇ ਅੰਦਰੋਂ ਕੂੜ ਔਰ ਪਾਪ ਲਹਿ ਜਾਂਦੇ ਨੇ। ਕੂੜ ਦਾ ਰੰਗ ਔਰ ਪਾਪ ਦਾ ਰੰਗ ਉਹਨਾਂ ਦਾ ਦੂਰ ਹੋ ਜਾਂਦਾ।
ਠੀਕ ਹੈ ਜੀ। ਇੱਥੇ 10ਵੀਂ ਪੌੜੀ ਸਮਾਪਤੀ ਹੈ ਜੀ।
ਹਾਂਜੀ।